ਮਕਾਨ ਮੀਂਹ ਆਇਆ ਤੇ ਮੀਂਹਾਂ ਦੇ ਵਿੱਚ ਡਿੱਗੇ ਪਏ ਨੇ ਤੇ ਦੋ ਤਿੰਨ ਸਾਲ ਹੋ ਗਏ ਨਿੱਤ ਕਦੇ ਮੈਂਬਰਾਂ ਸਰਪੰਚਾਂ ਨੂੰ, ਕਦੇ ਕਿਤੇ ਆਨੇ, ਕਦੇ ਕਿਤੇ, ਕੋਈ ਮੇਰੀ ਸੁਣਾਈ ਕੋਈ ਵੀ ਨਹੀਂ ਕਰਦਾ। ਉਹ ਆਪ ਮੁੱਕ ਗਿਆ ਸਰਪੰਚ ਤੇ ਮੈਂ ਹੁਣ ਮੁੰਡੇ ਵੀ ਕੋਈ ਨਹੀਂ ਹੈਗੇ ਕਿਹੜੇ ਵੀ ਕੁੜੀਆਂ ਹਨ, ਕਦੇ ਕਿਸੇ ਦੇ ਬੂਹੇ ਤੇ ਰਹਿੰਦੀ ਆ, ਕਦੇ ਕਿਸੇ ਦੇ ਬੂਹੇ ਤੇ ਰਹਿੰਦੀ। ਤਿੰਨ ਚਾਰ ਸਾਲ ਹੋ ਗਏ ਮੁੱਕੇ ਨੂੰ। ਤੇ ਸਰਪੰਚ ਸੀ, ਦੋ ਤਿੰਨਾਂ ਵਾਰੀ ਬਣਾ ਹੋਇਆ ਸੀ, ਚਾਰ ਸਾਲ ਹੋ ਗਏ ਮੁੱਕੇ ਨੂੰ। ਤੇ ਕਮਰਾ ਤਿੰਨ ਚਾਰ ਸਾਲ ਹੋ ਗਏ ਡਿੱਗਿਆ ਨੂੰ ਤੇ ਬਈ ਉਹ ਮੁੱਕ ਗਿਆ ਤੇ ਮੁੜ ਕੋਈ ਆਖਣ ਵਾਲਾ ਹਾ ਕੋਈ ਨੀ ਵੀ ਕਮਰਾ ਉਹਦਾ ਪਾਓ ਜਾਂ ਕਿਵੇਂ ਕਰੋ। ਕੋਈ ਬ- ਸਰਪੰਚਾਂ ਮੈਂਬਰਾਂ ਨੂੰ ਆਂਦੀ ਤੇ ਕੋਈ ਗੱਲ ਹੀ ਨਹੀਂ ਸੁਣਦਾ ਮੇਰੇ। ਦੋ ਪਲਾਨ ਸੀਗਾ ਸਰਪੰਚ, ਉਸ ਟਾਈਮ ਕੱਚਾ ਸੀ। ਹੁਣ ਗੁਜ਼ਾਰਾ ਕਦੇ ਕਿਤੇ ਤਰਲਾ ਮਾਰਨੀ, ਕਦੇ ਕਿਤੇ ਮਾਰਨੀ, ਥਾਂ ਨਹੀਂ ਬਣੇ ਤੇ ਮੈਂ ਆਦੇ ਘਰੇ ਰਵਾਂ। ਮੈਂ ਆਦੇ ਘਰ ਨੂੰ ਚਾਹਨੀ ਆ ਵੀ ਮੈਂ ਥਾਂ ਬਣ ਜਾ ਤੇ ਮੈਂ ਇੱਥੇ ਰਵਾਂ ਦੀ। ਤੇ ਕੁੜੀਆਂ ਕੋ ਰਹਿਨੀ ਆ ਹੁਣ, ਕਦੇ ਕਿਹੜੀ ਕੋ- ਤਿੰਨ ਕੁੜੀਆਂ ਵਿਆਹੀਆਂ ਵੀ, ਤਿੰਨਾਂ ਕੋ, ਕਦੇ ਕ- ਉਸ ਕੋ, ਕਦੇ ਤੀਜੀ ਕੋ, ਚੌਥੀ ਕੋ, ਬਸ ਇਵੇਂ ਹੀ ਰਹਿਨੀ ਆ ਧੀਆਂ ਕੋ। ਹਾਂ, ਬਸ ਇਵੇਂ ਹੀ ਗੁਜ਼ਾਰਾ ਕਰਦੀ ਫਿਰ ਤੁਰ ਫਿਰ ਤੇ। ਹਾਂ, ਲੜਕੇ ਨਹੀਂ ਸੀ, ਕੁੜੀਆਂ ਕੁੜੀਆਂ ਹਨ ਮੇਰੀਆਂ, ਉਹ ਵੀ ਆਦੇ ਆਪੋ ਆਦੇ ਘਰਾਂ ਬਾਹਰ ਆਈਆਂ ਨੂੰ। ਤੇ ਮੈਂ ਨਾਂਦੇ ਕੋਲ ਜਾਨੀ ਆ, ਕਦੇ ਕਿਸੇ ਕੋ ਦੋ ਮਹੀਨੇ ਰਹਿਨੀ ਆ, ਕਦੇ ਮਹੀਨਾ ਰਹਿਨੀ ਆ, ਮੁੜ ਬਸ ਇਵੇਂ ਬ- ਗੁਜ਼ਾਰਾ ਕਰਦੀ ਫਿਰਨੀ ਆ ਤੁਰ ਫਿਰ ਤੇ। ਹਾਂ, ਉਹਦਾ ਨਾਂ ਆਇਆ ਸੀ, ਕਟਾ ਦਿੱਤਾ ਨੇ, ਉਹ ਨਾਂ ਵਿੱਚ ਆਇਆ ਵਾ, ਕਟਾ ਦਿੱਤਾ ਨੇ। ਉਹਦਾ ਬਲਵੰਤ ਸਿੰਘ ਹੈਗਾ ਸੀ ਸਰਪੰਚ ਬਣਾ ਵਾ ਤੇ ਵਿੱਚੋਂ ਉਹ ਲਾਲਾ ਲਾਲਾ ਹੈਗਾ, ਸੋ ਉਸ ਮੇਰਾ ਕਮਰਾ ਨਹੀਂ ਬਣਨ ਦਿੱਤਾ। ਉਹ ਐਵੇਂ ਮੇਰੇ ਹਰਖ ਕਰਦਾ ਸੀ ਮੇਰੇ ਨਾਲ, ਤਾਂ ਆਂਦਾ ਕਮਰਾ ਪੈਣ ਹੀ ਨਹੀਂ ਦੇਣਾ। ਮੈਂ ਕਿਹਾ ਚੱਲ, ਪੈਸੇ ਮੰਗਦੇ ਸੀ, ਪੈਸੇ ਮੇਰੇ ਕੋਲ ਹੈਗੇ ਕੋਈ ਨੀ, ਮੈਂ ਮੈਂ ਕਿੱਥੋਂ ਦੇਵਾਂ ਪੈਸੇ ਤੁਹਾਨੂੰ? ਆਪ ਫਿਰਨੀ ਗੁਜ਼ਾਰਾ ਮਸੇ ਕਰਦੀ ਤੇ ਤੁਹਾਨੂੰ ਕਿੱਥੋਂ ਦੇਵਾਂ ਪੈਸੇ? ਮੰਗਣ ਨੂੰ ਕਦੇ ਦੋ ਹਜ਼ਾਰ, ਕਦੇ ਤਿੰਨ ਹਜ਼ਾਰ ਆ, ਤੇਰਾ ਕਮਰਾ ਪਵਾਉਣਾ ਹੈ, ਕੋਈ ਨਹੀਂ, ਪੈਸੇ ਵੀ ਲੈ ਤੇ ਤੇ ਬਸ ਖਾ ਪੀ ਜਾਂਦੇ, ਕੋਈ ਨਹੀਂ। ਦੋ ਹਜ਼ਾਰ ਲਿਆ ਨੇ ਮੁੜ, ਇੱਕ ਵਾਰੀ ਹਜ਼ਾਰ ਲਿਆ ਨੇ, ਇੱਕ ਵਾਰੀ ਪੰਜ ਪੰਜ ਸੌ ਲਿਆ ਨੇ, ਲਏ ਨੇ ਪੈਸੇ ਤਾਂ ਲੈਂਦੇ ਰਹੇ।
ਮੇਰਾ ਨਾਂ ਜੀ ਜਸਵੰਤ ਸਿੰਘ ਹੈ ਜੀ। ਇਹ ਮੇਰੇ ਤਾਈ ਜੀ ਦੇ ਲੱਗ ਤਾਈ ਜੀ ਹੈ ਨਾ, ਗੁਰਦੇਵਾ ਬਾਈ, ਪਤਨੀ ਸੁਰਜਣ ਸਿੰਘ, ਪਿੰਡ ਵਾਸੀ ਮੁਹਾਰ ਸੋਨਾ ਨਾਕੀਕੇ, ਇੱਥੋਂ ਦੇ ਰਹਿਣ ਵਾਲੇ ਨੇ, ਵਸਨੀਕ ਨੇ ਜੀ। ਇਹ ਕਰੀਬ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਦਾ ਮਕਾਨ ਡਿੱਗਿਆ ਸੀ ਤੇ ਮਕਾਨ ਇਹਦਾ ਆਇਆ ਵੀ ਸੀ ਲਿਸਟ ਵਿੱਚ, ਉੱਥੇ ਜਾ ਕੇ ਪਤਾ ਨਹੀਂ ਪੰਚਾਇਤ ਨੇ ਮਤਾ ਪਾ ਕੇ ਕਟਵਾ ਦਿੱਤਾ ਸੀ। ਤੇ ਹੁਣ ਇਹ ਇਹਦੀਆਂ ਤਿੰਨ ਕੁੜੀਆਂ ਕੁੜੀਆਂ ਹੈਗੀਆਂ ਨੇ, ਇਹ ਆਪਣੀ ਕੁੜੀਆਂ ਕੋਲ ਰਹਿ ਰਹੀ ਹੈ, ਲੜਕਾ ਹੈ ਨਹੀਂ ਜੀ। ਤੇ ਇਹਨਾਂ ਨੂੰ ਮਕਾਨ ਦਿੱਤਾ ਜਾਵੇ, ਸਰਕਾਰ ਵੱਲੋਂ ਦਿੱਤਾ ਜਾਵੇ, ਜੋ ਸਹੂਲਤ ਬਣਦੀ ਹੈ ਕਿਸੇ ਤਰ੍ਹਾਂ ਦੀ ਵੀ। ਤੇ ਇਹ ਹੁਣ ਕੁੜੀਆਂ ਕੋਲ ਰਹਿ ਰਹੀ ਹੈ ਇਸ ਟਾਈਮ। ਇਹਦਾ ਮਕਾਨ ਵੇਖੋ ਡਿੱਗਿਆ ਪਿਆ ਹੈ। ਅੱਗੇ ਕੋਈ ਸੈਕਟਰੀ ਆਉਂਦੇ ਸੀ, ਕੋਈ ਇੱਥੇ ਫੋਟੋ ਕਰ ਲੈ ਜਾਂਦੇ ਸੀ, ਇਹਦੇ ਕੋਲ ਕੋਈ ਦੋ ਹਜ਼ਾਰ ਲੈ ਜਾਂਦਾ ਸੀ, ਕੋਈ ਹਜ਼ਾਰ ਰੁਪਈਆ ਲੈ ਜਾਂਦਾ ਸੀ। ਕੋਈ ਕਿਸੇ ਨੇ ਕਿਸੇ ਤਰ੍ਹਾਂ ਦਾ ਮਕਾਨ ਇਹਦੇ ਨਹੀਂ ਪਵਾਇਆ ਸੀ। ਕਹਿ ਦਿੰਦੇ ਸੀ ਵੀ ਪੈਸੇ ਦੇ, ਤੇਰੇ ਪਵਾ ਦਿਆਂਗੇ। ਤੇ ਇਹ ਕਾਫੀ ਦਿਨਾਂ ਤੋਂ ਵਿਚਾਰੀ ਭਟਕਦੀ ਫਿਰਦੀ ਹੈ, ਇਸ ਕਰਕੇ ਇਹਦਾ ਮਕਾਨ ਪਾਇਆ ਜਾਵੇ ਜੀ। ਇਹਨਾਂ ਦਾ ਨਾਮ ਗੁਰਦੇਵਾ ਬਾਈ ਹੈ ਜੀ, ਪਤੀ ਦਾ ਨਾਮ ਸੁਰਜਣ ਸਿੰਘ, ਵਾਸੀ ਪਿੰਡ ਮੁਹਾਰ ਸੋਨਾ। ਇਹਨਾਂ ਦਾ ਮੋਬਾਈਲ ਨੰਬਰ ਪਚਾਨਵੇਂ ਨੌਂ ਸੌ ਅਠਾਈ ਬਹੱਤਰ ਇੱਕ ਸੌ ਚੁਤਾਲੀ ਜੀ। ਜੇ ਕੋਈ ਭੈਣ ਭਰਾ ਸੰਯੋਗ ਕਰਨਾ ਚਾਹੁੰਦਾ ਹੈ, ਇਹਨਾਂ ਨਾਲ ਸੰਪਰਕ ਕਰ ਲਵੇ ਜੀ।
ਮੇਰੇ ਨਾਂ ਪਾਸ਼ੋ ਬਾਈ ਤੇ ਇਹ ਸਾਡੀ ਨਣਦ ਹੈ। ਇਹਨਾਂ ਦਾ ਕਮਰਾ ਵਿਚਾਰਾ ਬੜਾ ਚਿਰ ਹੀ ਹੋ ਗਿਆ, ਘੱਟੋ ਘੱਟ ਤਿੰਨ ਚਾਰ ਸਾਲ ਹੋ ਗਏ, ਐਵੇਂ ਡਿੱਗਾ ਪਿਆ। ਇਹਦੀ ਧੀਆਂ ਹੈਗੀਆਂ ਵਿਚਾਰੀ ਦੀ, ਕੁੜੀਆਂ ਨੇ ਪੰਜ, ਕੁੜੀਆਂ ਕੋਲ ਜਾਂਦੀ ਹੈ ਕਦੀ ਦੋ ਮਹੀਨੇ, ਕਦੀ ਤਿੰਨ ਮਹੀਨੇ, ਕਦੀ ਸਾਡੇ ਕੋਲ ਆਉਂਦੀ ਹੈ, ਕਦੀ ਦਸ ਦਿਨ ਰਹਿੰਦੀ ਹੈ। ਆਪਦਾ ਕਮਰਾ ਹੋਵੇ ਤਾਂ ਆਪਦੇ ਕਮਰੇ 'ਚ ਬੈਠੇ ਹੋਣ ਵਿਚਾਰੇ, ਇੱਧਰ ਉੱਧਰ ਵੇਖਦੇ ਨੇ। ਕਮਰਾ ਇਹਦਾ ਬਸ ਬਣ ਜਾਵੇ, ਕੋਈ ਮਰਜ਼ੀ ਮਦਦ ਕਰ ਦੇਵੇ ਤੇ ਬਸ, ਹੋਰ ਕੁਛ ਨਹੀਂ ਸਾਨੂੰ ਚਾਹੀਦਾ।